ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਪਹਿਲਾਂ ਵੀਡੀਓ ਮੈਂ ਦਸ ਤਰੀਕ ਨੂੰ ਪਾਈ ਸੀ ਤਾਂ ਮੈਨੂੰ ਬਹੁਤ ਵਧੀਆ ਕਮੈਂਟ ਮਿਲੇ ਅਤੇ ਵੀਰਾਂ ਨੇ ਮੈਨੂੰ ਫਰਮਾਇਸ਼ ਪਾਈ ਵੀ ਬਾਬਾ ਰੋਜ਼ ਵੀਡੀਓ ਪਾਇਆ ਕਰ। ਪਰ ਰੋਜ਼ ਵੀਡੀਓ ਕਿਸੇ ਮਜਬੂਰੀ ਵਿੱਚ ਨਹੀਂ ਪੈਂਦੀ, ਕਿਉਂ ਕੰਮ ਧੰਦਿਆਂ ਦੇ ਇਹੋ ਜਿਹੇ ਟਾਈਮ ਹੁੰਦੇ ਨੇ। ਅਤੇ ਵੀਰ ਜੀ, ਅੱਜ ਮੈਂ ਤੁਹਾਨੂੰ ਦੱਸਣ ਲੱਗਿਆ ਵੀ ਜਿਹੜੇ ਕਬੂਤਰ ਪਾਣੀ ਰੋਕ ਜਾਂਦੇ ਨੇ ਜਾਂ ਸੁੱਜ ਜਾਂਦੇ ਨੇ, ਉਹਨਾਂ ਬਾਰੇ ਦੱਸ ਰਿਹਾ ਵੀ ਮੇਰਾ ਵੀਰ ਧਿਆਨ ਕਰਕੇ ਦੇਖਣਾ। ਵੀ ਜਿਹੜਾ ਪਹਿਲਾ ਪਾਣੀ ਲਾਉਣੇ ਆਪਾਂ ਕਬੂਤਰ ਨੂੰ, ਸੁੱਕੇ ਉਡਾਉਣੇ ਆ ਅਤੇ ਪਹਿਲਾ ਪਾਣੀ ਲਾਉਣੇ ਆ, ਅਤੇ ਪਹਿਲਾ ਪਾਣੀ ਕਦੋਂ ਆਪਾਂ ਮੰਨ ਕੇ ਚੱਲੋ ਪੰਜ ਐਮ ਐਲ ਪੰਜ ਐਮ ਐਲ ਪਾ ਲਓ। ਆਹ ਸ਼ਹਿਦ ਦੇਸੀ ਛੋਟੀ ਮੱਖੀ ਦਾ, ਅਤੇ ਇਹਨੂੰ ਕੀ ਕਰਨਾ, ਇਹ ਇੱਕੋ ਹੀ ਤੁਪਕਾ ਪਾਉਣਾ ਇਸ ਤਰ੍ਹਾਂ, ਇੱਕ ਤੁਪਕਾ ਪਾ ਕੇ ਅਤੇ ਇਹਦੇ 'ਚ ਪਹਿਲੇ ਪਾਣੀ 'ਚ ਐਂ ਪੰਜ ਐਮ ਐਲ ਮਿਲਾ ਲਓ, ਐਂ ਮਿਲਾ ਕੇ ਇਸ ਤਰ੍ਹਾਂ ਇਸ ਤਰ੍ਹਾਂ ਪੰਜ ਐਮ ਐਲ ਪਹਿਲਾ ਪਾਣੀ, ਪਹਿਲੇ ਪਾਣੀ 'ਤੇ ਇਸ ਤਰ੍ਹਾਂ ਪੰਜ ਐਮ ਐਲ ਪਹਿਲਾ ਪਾਣੀ 'ਤੇ ਪੰਜ ਐਮ ਐਲ, ਦੂਜੇ 'ਤੇ ਦਿਓ ਦਸ, ਤੀਜੇ 'ਤੇ ਮਤਲਬ ਪੰਦਰਾਂ ਵੀਹ, ਜਾਣੀ ਚੌਥੇ ਕੁ ਪਾਣੀ 'ਤੇ ਪੈਂਤੀ ਤੀਹ ਪੈਂਤੀ 'ਤੇ ਲੈ ਜਾਓ ਅਤੇ ਪੰਜਵੇਂ ਪਾਣੀ 'ਤੇ ਛੱਡ ਦਿਓ। ਜਦੋਂ ਪਾਣੀ ਲਾਉਂਦੇ ਨੇ ਮੇਰੇ ਵੀਰ, ਜਦੋਂ ਬਾਜ਼ੀਆਂ 'ਤੇ ਛੱਡਦੇ ਨੇ, ਉਦੋਂ ਵੀ ਤੁਸੀਂ ਇੱਕ ਬੂੰਦ ਸ਼ਹਿਦ ਦੀ ਪਾ ਲਓ, ਤੁਹਾਡਾ ਕਬੂਤਰ ਪਾਣੀ ਰੋਕ ਕੇ ਨਹੀਂ ਬਹਿੰਦਾ ਬਿਲਕੁਲ ਵੀ। ਪਾਣੀ ਸੌ ਪਰਸੈਂਟ ਪਾਣੀ ਰੋਕ ਕੇ ਨਹੀਂ ਬਹਿੰਦਾ। ਮੈਂ ਵੀ ਦਿੰਦਾ, ਹਰੇਕ ਪਾਣੀ 'ਤੇ ਦਿੰਦਾ ਅਤੇ ਰੋਜ਼ ਵੀ ਇੱਕ ਬੂੰਦ ਦਿਨੋਂ ਪਾਣੀ ਲਾਉਣਾ, ਇੱਕ ਅੱਧੀ ਬੂੰਦ ਪਾਉਣਾ ਹੀ ਪਾਉਣਾ, ਕਿ ਉਹਦੇ ਨਾਲ ਕਬੂਤਰ ਸੁੱਜਦਾ ਨਹੀਂ, ਪਾਣੀ ਨਹੀਂ ਰੋਕਦਾ। ਇਹ ਮੇਰਾ ਤਜਰਬਾ ਕੀਤਾ ਹੈ ਆਪਦਾ। ਅਤੇ ਵੀਰ ਜੀ, ਫਰਮਾਇਸ਼ ਪਾਈ ਬਹੁਤ ਵੀਰਾਂ ਨੇ, ਛੋਟੇ ਵੀਰਾਂ ਨੇ, ਜਿਹੜੇ ਨਵੇਂ ਵੀਰ ਜਾਣਦੇ ਨਹੀਂ ਕੁਛ, ਅਤੇ ਉਹ ਕਹਿੰਦੇ ਵੀ ਬਾਬਾ ਰੋਜ਼ ਵੀਡੀਓ ਪਾਇਆ ਕਰ। ਹੁਣ ਆਪਾਂ ਜਿਹੜਾ ਇਹ ਕਬੂਤਰ ਦਿਖਾ ਰਹੇ ਹਾਂ ਤੁਹਾਨੂੰ, ਇਹ ਕਬੂਤਰ ਮੇਰਾ ਘਰ ਦੀ ਬਰੀਡ ਹੈ ਅਤੇ ਇਹ ਕਬੂਤਰ ਇੱਦੋਂ ਪਹਿਲਾਂ ਇੱਕ ਉਡਾਈ ਕਰਾਈ ਸੀ, ਉਹਦੇ ਬੈਠੇ ਦੋ ਵੱਜ ਕੇ ਪੰਜਾਹ ਮਿੰਟਾਂ 'ਤੇ, ਅਤੇ ਅੱਜ ਇਹ ਗੇੜਿਆਂ 'ਤੇ ਸੀਗਾ। ਸਤਾਰਾਂ ਤਰੀਕ ਨੂੰ ਛੱਡਣਾ ਬਾਜੀ, ਅਤੇ ਕਿਸੇ ਨਾਲ ਦੇਖਾਂ ਕਿਹੜੇ ਖਿਡਾਰੀ ਨਾਲ ਟੱਕਰ ਪੈਂਦੀ ਹੈ। ਅਤੇ ਬਹੁਤ ਵਧੀਆ ਚੰਗਾ ਪੱਠਾ, ਜੇ ਕੋਈ ਟਾਈਮ ਟੂਮ 'ਚ ਨਾ ਕੱਟਿਆ ਗਿਆ ਅਤੇ ਬੈਠਣ ਵਾਲੇ ਦਾ ਕੋਕੇ ਲਾ ਕੇ ਤੋਰੂੰਗਾ ਇਹਦੇ। ਅਤੇ ਕਿਹੜੇ ਕਿਹੜੇ ਵੀਰ ਨਾਲ ਦੇਖਦੇ ਵੀ ਕਿਹੜੇ ਵੀਰ ਨਾਲ ਪੇਚਾ ਪੈਂਦਾ ਸਤਾਰਾਂ ਤਰੀਕ ਨੂੰ। ਅਤੇ ਵੀਰ ਜੀ, ਇੰਨੀ ਕੁ ਮੇਰੀ ਜਾਣਕਾਰੀ ਹੈ, ਅਤੇ ਮੇਰੀ ਵੀਡੀਓ ਨੂੰ ਲਾਈਕ ਕਰਿਆ ਕਰੋ ਅਤੇ ਸਬਸਕ੍ਰਾਈਬ ਕਰਿਆ ਕਰੋ, ਅਤੇ ਵੀਰ ਜੀ ਸਾਰੇ ਫੋਲੋ ਕਰਿਆ ਕਰੋ ਸਾਰੇ ਗਰੁੱਪਾਂ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।